ਦੋਸਤੋ ਸਤਿ ਸ੍ਰੀ ਅਕਾਲ, ਮੈਂ ਗੁਰਤੇਜ ਸਿੰਘ ਤੇ ਤੁਸੀਂ ਜੁੜੇ ਹੋ Kamalu dairy farm ਤੇ। ਕਿਸਾਨ ਵੀਰੋ, ਅੱਜ ਦੀ ਵੀਡੀਓ ਮੇਰੇ ਪਿੰਡ ਦੇ ਵਿੱਚੋਂ ਲੈ ਕੇ ਆਇਆ ਇੱਕ ਚੰਗੀ ਝੋਟੀ, ਪਹਿਲਾ ਸੂਆ ਪਲੂਣ ਝੋਟੀ ਸੂੰਦੀ ਹੈਗੀ। ਜਿਸ ਘਰ ਦੇ ਵਿੱਚੋਂ ਵੀਡੀਓ ਬਣਾ ਰਿਹਾ ਵੀਰ ਦਾ ਇੱਕ ਨਾ ਜ਼ਿਮੀਂਦਾਰ ਵੀਰ ਹੈ, ਖੇਤੀਬਾੜੀ ਦੇ ਨਾਲ ਨਾਲ ਪਸ਼ੂ ਪਾਲਣ ਦਾ ਧੰਦਾ ਕਰਦਾ ਹੈ। ਨਾਲ ਇਹਨੇ ਗਾਵਾਂ ਦਾ ਫਾਰਮ ਕੀਤਾ ਤੇ ਜਿਹਦੇ ਵਿੱਚੋਂ ਨਾ ਝੋਟੀ ਹੈ ਬਾਈ ਕੋਲੋਂ ਵਿਕਾਊ ਹੈ, ਚੰਗੀ ਝੋਟੀ ਹੈ, ਚੰਗੀ ਸਾਂਭ ਸੰਭਾਲ ਆਈ ਹੈ। ਨੰਬਰ ਮੈਂ ਸਕਰੀਨ ਤੇ ਦੇਊਂਗਾ, ਜਿਹੜੇ ਵੀ ਭਰਾਵਾਂ ਨੂੰ ਦੋਸਤੋ ਚੰਗੀ ਲੱਗੀ ਨਾ ਉਹ ਕੰਟੈਕਟ ਕਰ ਲਓ ਬਾਈ ਨਾਲ ਤੇ ਬਾਕੀ ਤੋਰ ਕੇ ਸਾਰੀ ਜਾਣਕਾਰੀ ਆਪਾਂ ਤੁਹਾਨੂੰ ਬਾਈ ਤੋਂ ਲੈ ਕੇ ਦਿੰਨੇ ਆ।
ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ, ਠੀਕ ਠਾਕ ਹੋ?
ਵਧੀਆ ਬਾਈ।
ਨਾਮ ਬਾਈ ਆਪਣਾ?
ਗੁਰਜੰਟ ਸਿੰਘ ਬਾਈ।
ਓਰੀਐਂਟ ਬਾਈ, ਨੰਬਰ ਬੋਲੀ ਆਪਣਾ।
ਅਠਾਨਵੇਂ ਸੱਤ ਚੁਹੱਤਰ ਗਿਆਰਾਂ ਅੱਠ ਸੌ ਬੱਤੀ।
ਗਿਆਰਾਂ ਅੱਠ ਸੌ ਬੱਤੀ। ਅੱਜ ਫਿਰ ਝੋਟੀ ਹੈ ਇਹ?
ਹਾਂ ਬਾਈ, ਪਹਿਲੇ ਸੂਏ ਝੋਟੀ।
ਪਹਿਲਾ ਸੂਆ ਸੂੰਦੀ ਹੈ?
ਹਾਂ।
ਇਹ ਬਾਈ ਕਿਹੜੇ ਸੀਮਨ ਦੀ ਆਪ ਇਹ?
ਇਹਦਾ ਬਾਈ ਸੀਮਨ ਗੁੰਮ ਗਿਆ ਯਾਰ ਸਾਥੋਂ।
ਗੁੰਮ ਗਿਆ?
ਹਾਂ।
ਊਂ ਪਤਾ ਕੋਈ ਯਾਦ ਆ ਕਿੱਥੋਂ?
ਹਰਿਆਣੇ ਦੇ ਬੁੱਲ ਦਾ H ਹਾਂ, ਉਹਦੀ ਹੈ।
H L D B ਦਾ? ਅੱਛਾ ਠੀਕ ਹੈ। ਤੇ
ਉਹਦਾ ਸਾਥੋਂ ਸਟਰਾ ਗੁੰਮ ਹੋ ਗਿਆ।
ਇਹਦੀ ਮਾਂ ਤੁਹਾਡੇ ਕੋਲੇ ਹੈਗੀ ਹੁਣ?
ਨਹੀਂ, ਵੇਚਤੀ, ਆਪਣੇ ਪਿੰਡ 'ਚ ਹੀ ਖੜੀ ਹੈ ਬਾਈ।
ਹੈ ਤਾਂ ਘਰ ਦੀ ਤੇ ਝੋਟੀ ਹੈ?
ਹਾਂ, ਘਰ ਦੀ ਝੋਟੀ ਹੈ ਘਰ ਦੀ।
ਇਹਦੀ ਮਾਂ ਥੱਲੇ ਦੁੱਧ ਕਿੰਨਾ ਸੀਗਾ?
ਸੋਲਾਂ ਲੀਟਰ ਦਾ ਰਿਕਾਰਡ ਸੀਗਾ ਬਈ ਉਹਦਾ।
ਸੋਲਾਂ ਲੀਟਰ ਦਾ?
ਹਾਂ।
ਅੱਛਾ, ਇਹ ਹੁਣ ਦਿਨ ਕਹਿ ਕੇ ਲੈ ਜੂਗੀ?
ਇਹ ਲੈ ਜੂ ਇੱਕ ਦੋ ਦਿਨ ਬਾਈ।
ਇੱਕ ਦੋ ਦਿਨ ਲੈ ਜੂਗੀ?
ਹਾਂ।
ਅੱਗੇ ਇਹਦੇ ਸੀਮਨ ਕਿਹੜਾ ਲੱਗਿਆ?
ਇਹਦੇ ਲੱਗਿਆ ਲਾਰੇ ਦਾ ਬੁੱਲ ਦਾ ਬਾਈ। ਡਾਕਟਰ ਜੀਤ ਨੇ ਭਰਿਆ ਹੋਇਆ ਲਾਰਾ ਬੁੱਲ ਦਾ।
ਲਾਰੇ ਬੁੱਲ ਦਾ? ਹਾਂ, ਅੱਛਾ, ਲਾਰੇ ਦਾ ਲੱਗਿਆ।
ਹਾਂ, ਉਹ ਵੀ ਹਰਿਆਣੇ ਦਾ ਬੁੱਲ ਹੀ ਆ।
ਤੋਰੀ ਬਾਈ ਇਹਨੂੰ। ਦੋਸਤੋ ਆਪ ਇਹ ਨਾ H L D B ਦੇ ਸੀਮਨ ਦੀ ਹੈ, ਕਿਉਂਕਿ ਤੁਹਾਨੂੰ ਬਾਡੀ ਬਣਤਰ ਝੋਟੀ ਦਾ ਦੱਸਦਾ ਹੋਣਾ, ਸਿੰਗਾ ਦੇਖ ਲਓ ਦੱਸਦੇ ਐ। ਤੇ ਇਹਦੀ ਮਾਂ ਬਾਈ ਕੋਲੇ ਘਰੇ ਸੀ ਤੇ ਉਹ ਹੁਣ ਵੀ ਮੇਰੇ ਪਿੰਡ ਦੇ ਵਿੱਚ ਖੜੀ ਹੈ। ਸੋਲਾਂ ਕਿਲੋ ਦੁੱਧ ਬਾਈ ਕਹਿੰਦਾ ਮੈਂ ਘਰੇ ਚੋਇਆ ਇਹਦੀ ਮਾਂ ਦਾ। ਤੇ ਇਹ ਝੋਟੀ ਪਹਿਲਾ ਸੂਆ ਸੂੰਦੀ ਹੈ, ਦੋ ਕੁ ਦਿਨ ਹਲੇ ਕੱਢਦੀ ਹੈਗੀ। ਥੋੜਾ ਜਿਹਾ ਨਾ ਡਰ ਜਾਂਦਾ ਪਸ਼ੂ, ਬਾਹਲੇ ਲੰਮਾ ਹੀ ਨਾ ਲੈ ਕੇ ਜਾਈਂ, ਇੱਧਰ ਹੀ ਮੋੜ ਲਈ, ਕੋਈ ਗੱਲ ਨਹੀਂ। ਮੈਂ ਤੁਹਾਨੂੰ ਕੋਸ਼ਿਸ਼ ਕਰੂੰਗਾ ਤੇ ਹਵਾਨਾ ਸਮਾਰ ਕੇ ਨਾ ਲੈ ਜਾ, ਕੋਈ ਗੱਲ ਨਹੀਂ, ਹੌਲੀ ਹੌਲੀ ਲੈ ਜਾ, ਕੋਈ ਗੱਲ ਨਹੀਂ। ਕੱਦ ਕਾਠ ਚੰਗਾ ਝੋਟੀ ਦਾ, ਪਤਲੇ ਪਿੰਡੇ ਦੀ ਹੈ, ਪਤਲੀ ਚਮੜੀ ਦੀ ਝੋਟੀ ਹੈਗੀ। ਸਿੰਗਾਂ ਸੁੰਗਾਂ ਦੀ ਬਹੁਤ ਸ਼ੌਕੀਨ ਹੈ ਝੋਟੀ ਤੇ ਥਣਾਂ ਦਾ ਸਾਈਜ਼ ਵੀ ਸੋਹਣਾ ਹੈਗਾ ਤੇ ਥਣਾਂ ਦੇ ਵਿੱਚ ਵਿੱਥ ਵੀ ਚੰਗੀ ਹੈਗੀ। ਬੰਨ੍ਹ ਦੇ ਬਾਈ, ਆਪਾਂ ਇੱਥੇ ਖੜੀ ਦੀ ਬਣਾ ਲਾਂਗੇ, ਡਰਦੀ ਹੈ ਥੋੜੀ ਝੋਟੀ।
ਹਾਂ ਬਈ।
ਮੈਂ ਨਾ ਤੁਹਾਨੂੰ ਇੱਥੋਂ ਜੱਜ ਕਰਾਉਣਾ ਹੈਗਾ, ਜ਼ੂਮ ਕਰਕੇ ਦਿਖਾਉਣਾ ਮੈਂ ਤੁਹਾਨੂੰ। ਮੈਂ ਥੱਲੇ ਬਹਿ ਗਿਆ ਹੁਣ, ਆਹ ਦੇਖ ਲਿਓ ਹਵਾ, ਇਹਦੇ ਥਣ ਦਾ ਸਾਈਜ਼ ਦੇਖ ਲਿਓ, ਸਾਈਡ ਤੋਂ ਇੱਕੋ ਜਿਹੇ ਥਣ ਹੈ ਚਾਰੇ ਨਾ, ਥਣਾਂ ਦਾ ਦੇ ਵਿੱਚ ਵਿੱਥ ਬੁੱਥ ਵੀ ਚੰਗੀ ਹੈਗੀ। ਤੇ ਬਾਕੀ ਤੁਸੀਂ ਆਹ ਦੇਖੋ ਸਿੰਗਾ ਸੁੰਗਾ ਦੀ ਪੂਰੀ ਕੁੰਡੀ ਹੈ, ਵਧੀਆ ਕੱਦ ਕਾਠ ਦੇ ਵਿੱਚ ਝੋਟੀ ਹੈਗੀ। ਤੇ ਬਾਕੀ ਤੁਹਾਨੂੰ ਮੈਂ ਬੈਕ ਸਾਈਡ ਤੋਂ ਫਿਰ ਦਿਖਾਉਣਾ ਇਹਨੂੰ। ਦੇਖੀ ਦੇਖੀ ਦੇਖੀ, ਦੂਜੀ ਦੂਸਰੀ ਸਾਈਡ ਮੈਂ ਤੁਹਾਨੂੰ ਫੇਰ ਦਿਖਾਉਣ ਲੱਗਾ ਝੋਟੀ ਨੂੰ। ਆਹ ਦੇਖੋ ਇੱਥੇ, ਆਹ ਦੇਖੋ ਧਿਆਨ ਨਾਲ ਅੱਗੋਂ ਮੂੰਹ ਮੱਥਾ ਦੇਖ ਲਓ ਝੋਟੀ ਦਾ। ਤੇ ਅੱਗੇ ਦੇ ਜਿਹੜਾ ਸੀਮਨ ਲੱਗਿਆ ਉਹ ਲਾਰੇ ਦਾ ਲੱਗਿਆ ਹੋਇਆ, ਲਾਰਾ ਬੁੱਲ ਸੀਗਾ ਉਹ ਸਾਡੇ ਡਾਕਟਰ ਜੀਤ ਆ ਇੱਥੇ ਆਉਂਦਾ ਬਾਈ ਕੋਲੇ, ਜਿਹਦੇ ਕੋਲ ਜੋਤੀ ਮੱਝ ਹੈਗੀ, ਉਹਨੇ ਆਪਦੇ ਹੱਥਾਂ ਦਾ ਸੀਮਨ ਲੱਗਿਆ ਹੋਇਆ ਲਾਰੇ ਦਾ। ਤੇ ਜਿਹੜੀ ਲਾਰੇ ਦੀ ਮਾਂ ਸੀਗੀ ਉਹਦਾ ਉਨੱਤੀ ਲੀਟਰ ਦਾ ਰਿਕਾਰਡ ਦੱਸਿਆ ਹੈਗਾ ਤੇ ਚੰਗੇ ਮੁੱਲ ਦੇ ਵਿੱਚ ਉਹ ਬਾਈ ਨੇ ਖਰੀਦੀ ਸੀਗੀ ਜਿਹੜੇ ਕੋਲੇ ਲਾਰਾ ਬੁੱਲ ਹੈਗਾ।
ਇੱਥੇ ਇੱਥੋਂ ਤੁਸੀਂ ਧਿਆਨ ਨਾਲ ਫਿਰ ਦੇਖ ਲਿਓ ਬਾਈ। ਮੁੱਲ ਇਹਦਾ?
ਮੁੱਲ ਇੱਕ ਸੱਠ ਆ ਬਾਈ ਲੈਣ ਦੇ।
ਇੱਕ ਲੱਖ ਸੱਠ ਹਜ਼ਾਰ।
ਹਾਂ ਬਾਈ।
ਇੱਕ ਲੱਖ ਤੇ ਸੱਠ ਹਜ਼ਾਰ ਦੋਸਤੋ ਇਹਦਾ ਮੁੱਲ ਹੈਗਾ। ਤੇ ਬਾਕੀ ਜਦੋਂ ਤੁਸੀਂ ਆਓਗੇ ਕੋਲੇ ਧਿਆਨ ਨਾਲ ਦੇਖੋਗੇ ਤੇ ਮਾਨਤਾਨ ਮਾੜਾ ਮੋਟਾ ਹੋ ਜੂ ਇਹ ਚੋਂ?
ਮੈਂ ਮਾੜਾ ਮੋਟਾ ਹੀ ਹੋਊ ਬਾਈ।
ਮਾੜਾ ਮੋਟਾ ਹੀ ਹੋਊਗਾ।
ਹਾਂ, ਓਏ ਆਪਾਂ ਦੇਣ ਲੈਣ ਵਾਲੀ ਗੱਲ ਹੀ ਕਰੀਏ।
ਠੀਕ ਹੈ ਜੀ। ਹੂੰ, ਦੰਦੋਂ ਕਿਵੇਂ ਆ ਬਾਈ ਇਹ?
ਦੋ ਦੰਦ ਆ ਬਾਈ।
ਮਾੜੇ ਦਿਖਾਏਗਾ?
ਹਾਂ, ਦੇਖ ਲਓ ਬਾਈ।
ਮੈਂ ਤੁਹਾਨੂੰ ਨਾ ਦਿਖਾਉਣਾ ਦੋ ਦੰਦ ਇਹ। ਬਸ ਠੀਕ ਹੈ, ਧਿਆਨ ਮਾਰ ਲਿਓ। ਵੈਸੇ ਦੋ ਦੰਦ ਅਸੀਂ ਨਾ ਪਹਿਲਾਂ ਵੀ ਬਾਈ ਨੇ ਦਿਖਾਈ ਸੀਗੀ, ਦੋ ਦੰਦ ਹੈ। ਤੇ ਜਦੋਂ ਤੁਸੀਂ ਆਓਗੇ ਧਿਆਨ ਨਾਲ ਤੁਸੀਂ ਆਪ ਵੀ ਦੇਖ ਸਕਦੇ ਹੋ। ਦੋ ਦੰਦ ਝੋਟੀ ਕਮਾਲੂ ਪਿੰਡ ਤਲਵੰਡੀ ਸਾਬੋ ਤਹਿਸੀਲ ਤੇ ਜ਼ਿਲ੍ਹਾ ਬਠਿੰਡਾ ਦੇ ਵਿੱਚ ਖੜੀ ਹੈ। H L D B ਦੇ ਸੀਮਨ ਦੀ ਹੈ, ਅੱਗੇ ਲਾਰਾ ਬੁੱਲ ਲੱਗਿਆ ਇਹਨੂੰ। ਇਹਦੀ ਮਾਂ ਦਾ ਰਿਕਾਰਡ ਜਿਹੜਾ ਸੀਗਾ ਉਹ ਸੋਲਾਂ ਕਿਲੋ ਦਾ ਸੀਗਾ ਤੇ ਉਹ ਤੇ ਬਾਈ ਦੇ ਘਰ ਦੀ ਝੋਟੀ ਹੈ ਇਹ। ਨੰਬਰ ਬਾਈ ਦਾ ਸਕਰੀਨ ਤੇ ਚੱਲਦਾ, ਕਰ ਲਿਓ ਕੰਟੈਕਟ। ਧੰਨਵਾਦ ਦੋਸਤੋ, ਸਤਿ ਸ੍ਰੀ ਅਕਾਲ ਸਾਰੇ ਭਰਾਵਾਂ ਨੂੰ।